ਚੰਡੀਗੜ੍ਹ ਦੇ ਹੀਰਾ ਵਪਾਰੀ ਦੇ ਸ਼ੋਰੂਮ 'ਚ ਲੁੱਟ ਨਹੀਂ ਹੋਈ ਸੀ। ਹੀਰਾ ਵਪਾਰੀ ਭਰਾਵਾਂ ਨੇ ਦਸ ਕਰੋੜ ਦਾ ਬੀਮਾ ਲੈਣ ਦੇ ਲਈ ਲੁੱਟ ਦਾ ਡਰਾਮਾ ਰਚਿਆ ਸੀ। ਇਹ ਖੁਲਾਸਾ ਚੰਡੀਗੜ੍ਹ ਪੁਲਿਸ ਨੇ ਕੀਤਾ। ਪੁਲਿਸ ਨੇ ਹੀਰਾ ਵਪਾਰੀ ਵਿਨੋਦ ਵਰਮਾ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਉਸ ਦਾ ਭਰਾ ਰਜਨੀਸ਼ ਵਰਮਾ ਫਰਾਰ ਹੈ। ਪੈਂਹਠ ਲੱਖ ਦੇ ਗਹਿਣੇ ਵੀ ਪੁਲਿਸ ਨੇ ਜ਼ਬਤ ਕੀਤੇ ਨੇ। ਚੰਡੀਗੜ੍ਹ ਦੇ ਫੋਰਐਵਰ ਜੁਐਲਰਸ ਵਿੱਚ ਚੌਦਾਂ ਕਰੋੜ ਦੀ ਲੁੱਟ ਪਿੱਛੇ ਕੋਈ ਹੋਰ ਨਹੀਂ, ਸਗੋਂ ਦੋਵੇਂ ਭਰਾ ਸਨ। ਉਹਨਾਂ ਨੇ ਤਿੰਨ ਲੋਕਾਂ ਨੂੰ ਦੁਕਾਨ ਵਿੱਚ ਸੱਦ ਕੇ ਲੁੱਟ ਦੀ ਝੂਠੀ ਸਾਜ਼ਿਸ਼ ਰਚੀ ਸੀ। ਤੀਹ ਅਪ੍ਰੈਲ ਨੂੰ ਲੁੱਟ ਦੀ ਕਹਾਣੀ ਬਣਨ ਤੋਂ ਪਹਿਲਾਂ ਦੋਵੇਂ ਭਰਾਵਾਂ ਵੱਲੋਂ ਦੋ ਕਰੋੜ ਦੇ ਗਹਿਣੇ ਘਰ ਲਿਜਾਏ ਗਏ, ਪਰ ਸਾਰੀ ਖੇਡ ਦੀ ਕਹਾਣੀ ਜੁਐਲਰ ਦੇ ਮੈਨੇਜਰ ਨੇ ਪੁਲਿਸ ਨੂੰ ਦੱਸੀ।
ਇਹਨਾਂ ਦਾ ਜਿਹੜਾ ਮੈਨੇਜਰ ਸੀਗਾ, then ਫਿਰ ਅਲਟੀਮੇਟਲੀ ਮੈਨੇਜਰ ਆਲਸੋ ਕੋਆਪਰੇਟਡ। ਉਹਨੇ ਇੱਕ ਸੌ ਚੁਰਾਸੀ ਦੀ ਸਟੇਟਮੈਂਟ ਵੀ ਦੇ ਦਿੱਤੀ, ਜਿਹਦੇ ਵਿੱਚ ਉਹਨੇ ਸਾਰੀ ਗੱਲ ਕਲੀਅਰ ਕਰ ਦਿੱਤੀ। ਜਿਹੜੀ ਡੀਵੀਆਰ ਆ, ਉਹ ਕਰੀਬ ਇੱਕ ਦਿਨ ਪਹਿਲਾਂ ਕੱਟ ਕੇ ਲੈ ਕੇ ਗਏ ਸੀਗੇ। ਜਿਊਲਰੀ ਜਿਹੜੀ ਸੀਗੀ, ਉਹ ਅਠਾਈ ਤਰੀਕ ਨੂੰ ਇੱਥੋਂ ਸ਼ਿਫਟ ਕਰ ਦਿੱਤੀ ਸੀਗੀ। ਇੱਕ ਸਭ ਤੋਂ ਜਿਹੜੀ ਜਿਹੜੀ ਗੱਲ ਨੇ ਮੈਨੂੰ ਸਟ੍ਰਾਈਕ ਕੀਤਾ ਔਰ ਸਾਰੀ ਟੀਮ ਨੇ ਜਦੋਂ ਅਸੀਂ ਐਨਾਲਾਈਜ਼ ਕੀਤਾ ਕਿ ਫਾਰਮੈਟਿੰਗ ਕਰਵਾਈ ਇੱਕ ਦਿਨ ਪਹਿਲਾਂ ਕੰਪਿਊਟਰਸ ਦੀ, ਵਿਚ is impossible. ਸਾਨੂੰ ਕਿੱਦਾਂ ਪਤਾ ਕੱਲ ਕੋਈ ਡਕੈਤੀ ਹੋ ਰਹੀ ਆ? ਇਹਦੇ ਵਿੱਚ ਵਿਨੋਦ ਵਰਮਾ ਨੂੰ ਅਸੀਂ ਹੁਣ ਬੁਲਾਇਆ ਸੀਗਾ ਫॉर ਇਨਵੈਸਟੀਗੇਸ਼ਨ। ਉਹਦੀ ਅਸੀਂ ਫਾਰਮਲੀ ਅਰੈਸਟ ਉਹਨੂੰ ਕਰ ਲਿਆ ਵਾ ਹੁਣ।
ਪੁਲਿਸ ਨੇ ਲੁੱਟ ਦੇ ਕੇਸ ਵਿੱਚ ਧੋਖਾਧੜੀ ਦੀਆਂ ਧਾਰਾਵਾਂ ਜੋੜੀਆਂ ਨੇ। ਵਿਨੋਦ ਵਰਮਾ ਨੂੰ ਪੁਲਿਸ ਰਿਮਾਂਡ ਵਿੱਚ ਲੈ ਕੇ ਉਹਨਾਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰੇਗੀ, ਜੋ ਲੁਟੇਰਿਆਂ ਦੀ ਸ਼ਕਲ ਵਿੱਚ ਸ਼ੋਰੂਮ ਵਿੱਚ ਬੁਲਾਏ ਗਏ ਸਨ। ਪੁਲਿਸ ਨੇ ਦਾਅਵਾ ਕੀਤਾ ਕਿ ਲੁੱਟ ਦਾ ਕਿਰਦਾਰ ਅਦਾ ਕਰਨ ਵਾਲੇ ਹੀਰਾ ਵਪਾਰੀ ਦੇ ਜਾਣਨ ਵਾਲੇ ਨੇ।
ਉਹ ਜਿਹੜੇ ਬੰਦੇ ਆਏ ਆ, ਉਹ ਖਾਲੀ ਬੈਗ ਲੈ ਕੇ ਆਏ ਤੇ ਖਾਲੀ ਲੈ ਕੇ ਗਏ ਆ, ਉਹ ਕੁਝ ਲੈ ਕੇ ਨਹੀਂ ਗਏ ਇੱਥੋਂ ਦੁਕਾਨ ਦੇ ਉੱਤੋਂ। ਬੰਦੇ ਕਿੱਥੋਂ ਆਏ ਸੀਗੇ, ਉਹ ਹੁਣ ਵਿਨੋਦ ਜਿਹੜਾ ਅਸੀਂ ਅਰੈਸਟ ਕੀਤਾ ਇਹੀ ਦੱਸੇਗਾ। ਪ੍ਰੋਬੇਬਲੀ ਮੈਨੂੰ ਲੱਗਦਾ ਕੱਲ ਤੱਕ ਇਹ ਵੀ ਪਿਕਚਰ ਜਿਹੜੀ ਹੈ ਕਲੀਅਰ ਹੋ ਜਾਊਗੀ, ਕਿਉਂਕਿ ਅੱਜ ਜੇ ਹੁਣੇ ਅਰੈਸਟ ਕੀਤਾ ਇਹਨਾਂ ਨੇ।